ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਸ਼ਹਿਰ ਸੰਗਰੂਰ ਤੇ ਜ਼ਿਲ੍ਹਾ ਵੀ ਸੰਗਰੂਰ ਜੀ, ਬੋਰ ਚੈੱਕ ਕਰਨ ਵਾਸਤੇ। ਤੇ ਬੋਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਬੋਰ ਸਿਰਫ ਦੇਖਣਾ ਹੀ ਆਪਾਂ ਨੇ ਵੀ ਕਿੰਨੇ ਫੁੱਟ ਡੂੰਘਾ, ਕਿੱਥੇ ਫਿਲਟਰ ਆ, ਕੀ ਕੈਪਟੀ ਆ।
ਦੇਖੀ ਬਾਈ
ਤੇ ਉਹ ਰਹੀ ਆਪਣਾ ਬੋਰ ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇ। ਤੇ ਪਾ ਕੇ ਕੈਮਰਾ ਕਰਦੇ ਚੈੱਕ।
ਕਿੰਨੀ ਕੁ ਚੂੜੀਆਂ ਕੱਸਤੀਆਂ ਮਾੜੀ ਜਿਹੀ ਹੋਰ ਕੱਸ ਦੇ ਬਸ ਬਹੁਤਾ ਬਹੁਤਾ।
ਹਾਂਜੀ
ਆਹ ਤੇ ਬੰਦਾ
ਚਾਚੇ ਕਿਵੇਂ ਆ? ਚਾਚੇ ਬੋਰ ਕਿੰਨਾ ਲੱਗਿਆ ਤੈਨੂੰ ਪਤਾ ਉਰੇ?
ਕੋਈ ਪਤਾ ਨਹੀਂ ਜੀ ਆਪਾਂ ਨੂੰ।
ਮਾੜਾ ਮੋਟਾ
ਐਵੇਂ ਫਾਇਦਾ ਕੀ ਹੈ ਕਹਿ ਕੇ
ਨਹੀਂ ਮੈਂ ਕਈ ਵਾਰ ਪ- ਨਹੀਂ ਪਤਾ ਹੁੰਦਾ ਕਈ ਵਾਰ ਮੈਨੂੰ
ਇੰਨਾ ਹੀ ਹੈ 270 ਦੀ
200 ਤੋਂ ਉੱਤੇ ਉੱਤੇ ਹੋ।
270
ਉਹ ਆਪਣਾ 2006 ਚ ਲੱਗਿਆ ਸੀ ਉਧਰ।
ਇੰਨਾ?
6 ਚ।
ਹੂੰ। ਉਹ ਤਾਂ ਮੈਨੂੰ ਲੱਗਦਾ ਉਹ ਲੱਗਿਆ ਹੋਇਆ ਉਹ ਲੱਗਿਆ ਹੋਗਾ 90 ਨੱਬੇ ਦੇ ਜਿਹੜੇ ਵਿੱਚ
ਪਾਣੀ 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 ਚਾਚੇ ਮਾੜਾ
90 ਨੱਬੇ ਦੇ ਵਿੱਚ ਲੱਗਿਆ ਹੋਇਆ।
ਅੱਛਾ
90 ਤੋਂ ਵੀ ਪਹਿਲਾਂ ਦਾ।
ਅੱਛਾ ਜੀ।
ਮੇਰੇ ਵਿਆਹ ਤੋਂ ਪਹਿਲਾਂ ਦਾ ਲੱਗਿਆ ਹੋਇਆ
ਉਹ ਕਦੋਂ ਕਦੋਂ ਲਾਣੇਦਾਰ ਨਹੀਂ ਲਵਾਇਆ ਹੋਊਗਾ
ਨਾ ਮੈਂ ਸੀ ਲਵਾਇਆ ਮੈਂ ਅਸੀਂ ਤਾਂ ਜ਼ਮੀਨ ਪਈ ਹੈ ਹੈ?
ਫਿਲਟਰ ਤਾਂ ਨਹੀਂ ਹੈ।
ਇੱਕ ਇੱਕ ਤੋਂ ਇੱਕ ਪਤੇ ਦੋ ਟੁੱਟੇ ਜਿਹੜੇ
ਕਿੰਨਾ ਹੋ ਗਿਆ ਦੇਖੀ ਮੜਾ ਆ
ਮੈਂ ਉਹ ਚਲਾਇਆ ਸੀ।
ਦੋ ਦੋਨੇ ਵੀ ਆ ਨਾਲ ਇੱਕ ਕੈਪਟੀ ਵੀ ਆ ਫਿਰ
153 53 ਜੀ।
ਹੈ 153
52
57
ਅੱਛਾ ਇਹਦੇ ਨਿਸ਼ਾਨ ਲੱਗੇ ਹੋਣਗੇ ਇਹਦੇ
ਆਓ ਚੱਲ ਥੱਲੇ ਕਰ ਹੋਰ।
ਇਹਦੇ ਨਿਸ਼ਾਨ ਲੱਗੇ
ਕਿੰਨਾ ਹੋ ਗਿਆ ਉਰੇ?
ਬਸ ਮੈਂ
ਬਸ ਹੀ ਬਸ। ਅੱਛਾ ਇਹਦੇ ਨਿਸ਼ਾਨ ਲੱਗੇ ਨੇ ਇਹਦੇ।
ਉੱਪਰ ਕਰੀ ਮੜਾ ਜਾ ਥੋੜਾ ਥੋੜਾ ਕਰ।
ਥੱਲੇ ਲੱਗ ਜਾ ਕੇ।
ਹੋਰ ਕਰ ਉੱਪਰ। ਹੋਰ ਕਰ। ਮੋਟਰ ਕਾਈ ਦੀ ਭਾਈ ਦੀ ਜੀ ਹੁਣ?
15 ਦੀ।
ਤਾਂ 15 ਦੀ ਹੈ
ਮੋਟਰ ਦਾ ਇਹਦਾ ਪੱਖਾ।
ਹਾਂ।
ਪੱਖਾ ਮੋਟਰ ਦਾ ਇਹਦਾ।
ਹਾਂ। ਹੁਣ ਹੁਣ ਤਾਂ ਬਦਲਤੀ ਉਹਦਾ ਮੋਟਰ ਵੀਰੇ।
ਸੱਤ ਹੁਣ ਉਹ ਵੀ ਨਹੀਂ ਲੰਗੀ ਪਤਲੀ ਵੀ ਨਹੀਂ ਲੰਗੀ ਥੱਲੇ।
ਨਾ ਮੋਟਰ ਤਾਂ ਲੰਗੂਗੀ ਇਹਦਾ ਕੋਈ ਅਸੀਂ ਕੁਛ ਨਹੀਂ ਕਰਿਆ ਮੋਟਰ ਨੂੰ ਕੁਛ ਨਹੀਂ
ਉਹਦਾ ਉਧਰਲਾ ਖੇਤ ਸੀ ਬਾਈ। ਇਹ ਤਾਂ ਇਹਦਾ ਫ੍ਰੀ ਆ ਵੀਰੇ ਬੋਰਾ ਦਾ। ਆਪਾਂ ਉਹਦਾ ਉਧਰਲਾ ਬੋਰਾ।
ਅਸੇ ਇਹਦੇ 100 ਮੰਨ ਲਓ 60 ਕੁ ਫੁੱਟ ਤੇ ਉਹ ਆਈ ਹੈ ਡੂਸਰ ਲੱਗਿਆ ਹੋਇਆ ਜੇ ਥੱਲੇ ਪਤਲਾ ਪਾਇਪ ਪਿਆ ਹੋਇਆ ਹੈਗਾ। ਉੱਪਰ ਕਰੀ ਮੜਾ ਜਾ ਹੋਰ ਕਰ।
ਅੱਛਾ ਰੂਸਰ ਲੱਗਿਆ ਸਤਾਜ
ਹੋਰ ਕਰ।
ਥੱਲੇ ਕਰ। ਚੱਲ ਥੱਲੇ ਜਾਣ ਦੇ। ਹਾਂ ਦੇਖਦੇ ਹਾਂ ਬਾਕੀ ਥੱਲੇ ਚੱਲ। ਲੱਗਦਾ ਹੀ ਹੈ ਪਤਾ ਨਹੀਂ ਸਾਕਟ ਜਾਂ ਉੱਥੇ ਜ਼ਿਆਦਾ ਮੋਟਰ ਖਾਈ ਹੋਈ ਹੈ। 9 ਤੇ 7 ਦੀ ਹੈ। ਇਹ ਦੁਕਾਨ ਗਈ ਤੀ ਮੋਟੇ ਡਾਈ ਦੀ ਮੋਟਰ?
ਇਹ ਨਹੀਂ ਵੀਰੇ ਉਹ ਤਾਂ ਉਹ ਤਾਂ ਬੋਰ ਉਧਰਲਾ ਵੀਰੇ।
ਹੂੰ ਅੱਛਾ।
ਹਾਂ ਉਹ ਤਾਂ ਬੋਰ ਉਧਰਲਾ ਵੀਰੇ ਇਹ ਤਾਂ ਨਵਾਂ ਬੋਰ ਆ ਬਾਈ। ਉਹ ਤਾਂ ਉਹ ਉਧਰ ਉਹ ਬੋਰ ਆ ਜਿਹੜਾ ਮੋਟਰ ਗਈ ਨਹੀਂ ਹਾਂਜੀ।
ਅੱਛਾ ਕੋਈ ਗੱਲ ਨਹੀਂ
ਉਹ ਤਾਂ ਉੱਧਰਲਾ ਬੋਰ ਤੇ ਨਹੀਂ ਗਈ ਇੱਧਰ ਤਾਂ ਅਸੀਂ ਪਾਈ ਨਹੀਂ ਅਜੇ
ਇਹ ਤਾਂ ਹਜੇ ਪਾਉਣੀ ਆ ਵੀਰੇ ਇਹਦਾ ਇੱਕ ਹਾਂਜੀ।
ਮੈਂ ਪਾਤੜੇ ਡਾਈ ਦੀ ਪਾਉਣੀ ਪਊ ਇਹ ਚ।
ਪਤਲੇ ਡਾਈ ਦੀ ਹੈ ਮੋਟਰ ਤਾਂ।
ਮੋਟਰ ਪਤਲੇ ਡਾਈ ਦੀ ਆ, ਪੱਖਾ ਮਤਲਬ ਉਹ ਲੱਗਿਆ ਉਹਦੇ।
ਬਸ ਉਹ ਪਏ ਕੋਈ ਗੱਲ ਨਹੀਂ ਤੋਰੀ ਚੱਲ ਬਾਈ।
ਥੋੜੇ ਲਈ ਲੈਣਾ
ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ ਚੱਲ। ਫੈਂਟਰ ਹੀ ਹੈ 240 ਤੋਂ ਫੈਂਟਰ ਚੱਲ ਪਈ ਇਹ ਚ।
ਹੂੰ ਫਿਲਟਰ ਆ ਗਿਆ।
ਬਸ ਦੋ ਸੌ ਦੋ ਸੌ ਚੱਲਦੀ ਮੋਟਰ
ਚੱਲੂਗੀ ਬਾਈ।
ਹਾਂ ਹਾਂ ਪਈ ਜੀ ਮੋਟਰ ਤਾਂ
ਹੂੰ ਚੱਲੂ ਇਹਦਾ ਪਊ ਸਹੀ ਪਊ ਇਹਦਾ।
ਪਤੜਾ ਦੀ ਪਾ ਦਿਓ।
ਹੂੰ। ਨਹੀਂ, ਮੋਟਰ ਤਾਂ ਪਤਲੇ ਡਾਈ ਦੀ ਆ ਵੀਰੇ। ਇਹਦਾ ਬਸ ਇੱਕ ਅਸੀਂ ਸ਼ੱਕ ਪ- ਪ- ਉਹ ਕਰਨੀ ਸੀ ਵੀ ਪਰਾਂ ਵੀ ਮਤਲਬ ਬੋਰ
ਚੱਲ ਜਾਣ ਦੇ।
ਉਹੀ 60 70 ਤੇ ਜਾਊਗੀ ਮੋਟਰ ਬੋਰ 70 ਤੇ ਜਾਊਗੀ।
80 ਹੋਊਗਾ 280 ਬੋਰ ਇਹ।
280 ਬਾਈ। ਉਹੀ 280 ਵਾਲਾ ਬਾਈ ਫਿਰ ਜਿਹੜਾ ਤੁਸੀਂ ਕਹਿੰਦੇ ਸੀਗੇ।
ਮੈਂ ਤੈਨੂੰ ਦੱਸੀ ਜਾਂਦਾ ਬਈ ਇਹ
ਹਾਂ ਉਹ ਕੱਟਦੀ ਆਪਣੇ ਵਾਲਾ ਬੋਰ ਉਧਰਲਾ।
ਇਹ ਤਾਂ ਮੇਰਾ ਐਸਟੀ ਸੀ ਬਰਫ ਲਿਆ ਦੇ ਹੈਗੀ ਉਹਨੂੰ ਦਊਂਗਾ
ਹੂੰ
ਸਾਲ ਹੈਗਾ 280 ਤੇ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ
ਸਾਲ ਆ ਗਿਆ ਹਾਂ ਪੂਰੇ ਸਾਲ ਆ ਗਿਆ ਬਾਈ।
ਮੈਂ ਤੈਨੂੰ ਕਿਹਾ ਤਾਂ ਸੀ
ਹਾਂ
280 ਤੇ ਸਾਲ ਆ ਗਿਆ ਜੀ।
ਬਸ ਫਿਰ ਆਪਣਾ ਸਰਜੂ ਫਿਰ।
ਹੁਣ ਆਪਣੇ ਆਪਣੀ ਮੋਟਰ ਵੱਡੇ ਦਾ ਆਪਣੀ ਜਿਹੜੀ ਜਾਂਦੀ ਵੀ ਆ ਉਹ ਪਾਈ ਜੋ ਹੁਣ ਕਿੱਥੇ ਤੱਕ
ਚੱਲ ਹੌਲੀ ਚੱਲ।
ਹਾਂ 25 ਵਾਲੀ ਪ- ਪਊ ਜੀ ਆਰਾਮ ਨਾਲ।
ਖੜੂਗੀ
ਚੱਲ ਜਾਣ ਦੇ। ਜਾਣ ਦੇ ਜਾਣ ਦੇ ਜਾਣ ਦੇ।
ਥੱਲੇ ਤਾਂ ਫਿਰ ਥੱਲੇ ਚ ਵਗ ਗਿਆ।
ਰੋਕ ਕਿੰਨਾ ਹੋ ਗਿਆ?
ਉਹ ਨਟ ਵੀ ਪਿਆ ਇੱਕ ਉਹਦੇ ਵਿੱਚ ਉਹਦੇ ਵਿੱਚ ਨਟ ਪਿਆ ਹਾਂ ਉਹਦੇ ਨਟ ਡਿੱਗੇ ਆ।
ਥੱਲੇ ਕਰੀ ਥੱਲੇ ਹੌਲੀ ਹੌਲੀ। ਰੋਕ। ਸੱਲ ਭਰਿਆ ਹੋਇਆ ਹੂੰ ਉਹਦਾ।
ਨਹੀਂ।
ਸੱਲ ਭਰਿਆ ਹੋਇਆ ਹੈਗਾ।
ਹੂੰ ਆ ਨਟ ਪਿਆ ਇੱਕ
ਕਿੰਨਾ ਹੋ ਗਿਆ ਬਾਈ?
ਤਿੰਨ ਸੌ ਗਿਆ
ਚੱਲ ਜੂ ਆਪਣਾ ਜਗ੍ਹਾ
ਕਰ ਕਰ ਰਿਹਾ।
ਸੱਲ ਭਰਿਆ ਹੋਇਆ।
ਵਿੱਚ ਸੱਲ ਦੇ ਵਿੱਚ ਮਿੱਟੀ ਡਿੱਗੀ ਹੈ ਬੰਦ ਜਿਹਾ।
ਉਹ ਮਿੱਟੀ ਜੀ ਉਹ ਫਿਰ ਆਪਣਾ ਮ- ਮੋਟਰ ਚਾਹੁੰਦੀ ਮੋਟਰ ਕਰਕੇ ਪਾਣੀ ਥੱਲੇ ਗਾਰ ਚੱਕਦੀ ਨਹੀਂ ਸੀ।
ਚਲੋ ਜੀ।
ਸਲੋ ਜੀ ਫਾਈਨਲੀ ਕੈਮਰਾ ਵੱਜ ਚੁੱਕਿਆ ਆਪਣਾ ਤੇ ਕੱਢਦੇ ਆ ਤਾਰ ਬਾਹਰੇ ਆਪਣੀ। ਤਾਰ ਬਾਹਰੇ ਕੱਢ ਕੇ ਕੈਮਰਾ ਬਾਹਰੇ ਕੱਢ ਕੇ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਹੈ ਕੀ ਡਿਟੇਲ ਆ ਆਪਣੇ ਬੋਰ ਦੀ।
ਬਸ 240 ਦੇ ਅੱਜ
ਦੋ ਫਿਰ ਟਰੇ
ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਪਿੰਡ ਪਹੁੰਚੇ ਜੀ ਸੰਗਰੂਰ ਅਸੀਂ ਬੋਰ ਚੈੱਕ ਕਰਨ ਵਾਸਤੇ ਵੀਰੇ।
ਹਾਂਜੀ।
ਤੇ ਇਹ ਬੋਰ ਪੁਰਾਣਾ ਲੱਗਿਆ ਤੇ ਬਾਈਆਂ ਨੂੰ ਪਤਾ ਨਹੀਂ ਤੇ ਵੀ ਕਿੰਨਾ ਡੂੰਘਾ ਬੋਰ ਹੈ ਜੀ, ਮੋਟਰ ਪਾ ਕੇ ਚਲਾਉਣਾ ਤੀ ਬੋਰ। ਤੇ ਆਪਾਂ ਨੇ ਅੱਜ ਇਹ ਬੋਰ ਚੈੱਕ ਕਰ ਲਿਆ 9 ਇੰਚੀ ਬੋਰ ਹੈ ਜਿਹੜਾ ਤਕਰੀਬਨ ਉਹ ਹੈ 160 ਫੁੱਟ ਹੈ, ਬਾਕੀ ਥੱਲੇ 7 ਇੰਚੀ ਹੈ।
ਹਾਂਜੀ। ਹਾਂਜੀ।
280 ਤੱਕ ਪੱਕਾ ਮੰਨ ਲਓ ਪੈਪ ਪਿਆ ਇਹਦੇ ਵਿੱਚ 40 ਫੁੱਟ ਫੈਂਟਰ ਹੈਗਾ।
ਹਾਂਜੀ।
ਤੇ ਬਾਕੀ ਥੱਲੇ 20 ਫੁੱਟ ਸੱਲ ਹੈਗਾ। ਸੱਲ ਭਰਿਆ ਹੋਇਆ ਬਾਕੀ ਬਾਈਆਂ ਨੂੰ ਦੱਸਤਾ ਇਹਨਾਂ ਛੋਟੀ ਮੋਟਰ ਪਾਉਣੀ ਦਾ ਪਾਣੀ ਪੂਰਾ ਕਰ ਜੂ 40 ਫੁੱਟ ਫੈਂਟਰ ਹੈਗਾ।
ਠੀਕ ਹੈ ਜੀ। ਹਾਂਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਸ- ਸਾਡੇ ਨਾਲ ਸੰਪਰਕ ਕਰ ਸਕਦੇ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਅਨਮੋਲ ਤੇ ਜ਼ਿਲ੍ਹਾ ਸੰਗਰੂਰ ਆ ਤੇ ਮੋਬਾਈਲ ਨੰਬਰ ਹੈ 97817।